ਉਹ ਹੈਗੀਆਂ ਨੇ ਜੀ ਆਹ ਚੀਜ਼ਾਂ, ਬੱਤਕਾਂ। ਤੇ ਨਾਲ ਇਹਨਾਂ ਦੇ ਆਹ ਨਿੱਕੇ ਨਿੱਕੇ ਬੱਚੇ ਨੇ, ਤਿੰਨ, ਚਾਰ ਤੇ ਚਾਰ ਬੱਤਕਾਂ ਨੇਗੀਆਂ, ਠੀਕ ਹੈ ਜੀ। ਚਾਰ ਇਹਨਾਂ ਦੇ ਬੱਚੇ ਨੇਗੇ। ਤੇ ਤੁਸੀਂ ਐ ਹਿਸਾਬ ਲਾ ਲਓ, ਇੱਕ ਸੁਰਗ ਹੀ ਬਣਿਆ ਪਿਆ ਇੱਕ ਤਰ੍ਹਾਂ ਦਾ। ਤੇ ਦੂਜੀ ਗੱਲ, ਬਾਗ ਬਣਾਇਆ ਬਾਈ ਨੇ ਪੂਰਾ ਸੁੱਖੀ ਨੇ। ਤੇ ਬਾਗ ਕਿਹੜਾ ਹੈ? ਤੇ ਆਹ ਦੇਖੋ ਜੀ, ਅਮਰੂਦਾਂ ਦਾ। ਤੇ ਨਾਲੇ ਤਾਂ ਅਮਰੂਦ ਨੇਗੇ, ਤੇ ਨਾਲੇ ਤੁਸੀਂ ਲਾ ਲਓ ਔਲੇ, ਤੇ ਨਾਲੇ ਹੈਗੀਆਂ ਨੇਗੀਆਂ ਵਿੱਚ ਹੀ ਮਿਰਚਾਂ, ਛੱਲੀਆਂ ਤੇ ਨਿੰਬੂ, ਠੀਕ ਹੈ ਜੀ। ਤੇ ਆਹ ਆ ਗਏ ਆਪਣਾ ਅਖਰੋਟ, ਠੀਕ ਹੈ ਜੀ। ਆਹ ਆ ਗਈਆਂ ਗਲਗਲਾਂ, ਮਸੰਮੀਆਂ, ਤੇ ਆਹ ਆ ਗਿਆ ਅਨਾਰ, ਅਨਾਰ ਆ ਗਿਆ। ਤੇ ਆਹ ਇੱਕ ਫਲ ਤੁਸੀਂ ਕਮੈਂਟਾਂ 'ਚ ਦੱਸਣਾ ਹੈ, ਜੇ ਕਿਸੇ ਨੂੰ ਪਤਾ ਹੋਇਆ ਤਾਂ ਕਮੈਂਟ ਕਰਕੇ ਦੱਸਿਓ ਜੀ। ਤੇ ਦੂਜੀ ਗੱਲ, ਤੇ ਨਾਲ ਹੀ ਆ ਗਏ ਆਪਣੇ ਚੀਕੂ। ਤੇ ਇਹ ਘੱਟੋ ਘੱਟ 2-3 ਕਨਾਲਾਂ ਦੇ ਵਿੱਚ ਬਾਗ ਪਾਇਆ ਹੋਇਆ ਪੂਰਾ ਵਧੀਆ ਤੇ ਬਾਈ ਦਾ। ਤੇ ਸਬਜ਼ੀ ਹੈ ਪੂਰੀ ਘੈਂਟ ਸਾਰੀ, ਹਰੇਕ ਤਰ੍ਹਾਂ ਦੀ, ਚੌਲੇ ਫਲੀਆਂ ਤੋਂ ਲੈ ਕੇ ਗਮਾਰੇ ਤੱਕ ਦੀ। ਤੇ ਬੇਰੀ, ਪਿੰਦਨ ਬੇਰੀ ਹੈ। ਤੇ ਆਹ ਦੇਖੋ ਜੀ, ਤੇ ਇੱਕ ਬਿੱਲ ਹੈ, ਜਿਹੜਾ ਉਹ ਬਿੱਲ ਹੁੰਦਾ ਹੈ, ਆਪਾਂ ਪਾਣੀ ਜਿਹਾ ਕਰਦੇ ਹੁੰਦੇ ਆ ਗਰਮੀ 'ਚ, ਉਹ ਚੀਜ਼। ਤੇ ਮਸੰਮੀ ਤੇ ਚੀਕੂ, ਕੁੱਲ ਚੀਜ਼ ਹੈ ਜੀ। ਬੇਰੀ, ਮਸੰਮੀ, ਚੀਕੂ, ਅਮਰੂਦ, ਜਾਮਣ, ਤੇ ਕਈਆਂ ਦੇ ਤਾਂ ਨਾਂ ਹੀ ਨਹੀਂ ਪਤਾ। ਆਹ ਆ ਗਏ ਚੀਕੂ, ਤੇ ਚੀਕੂਆਂ ਦੇ ਵਿੱਚ ਹੈਗੀਆਂ ਨੇ ਬੱਤਕਾਂ, ਆਹ ਫਿਰਦੀਆਂ ਨੇ। ਆਹ ਦੇਖੋ ਤੁਸੀਂ, ਇਹ ਆ ਸਾਰਾ ਫਾਰਮ ਹਾਊਸ। ਉਹ ਆ ਗਿਆ ਫਾਰਮ ਹਾਊਸ, ਠੀਕ ਹੈ ਜੀ। ਫਾਰਮ ਹਾਊਸ ਦੇ ਉੱਪਰ ਵਾਹਣ ਦੇ ਵਿੱਚ ਬੀਜਿਆ ਹੋਇਆ ਮੱਕੀ ਦੇ ਵਿੱਚ ਧਨੀਆ, ਠੀਕ ਹੈ ਜੀ। ਧਨੀਆ ਤੇ ਵੱਟਾਂ ਤੇ ਲਾਇਆ ਹੋਇਆ ਚੁੰਡੀਆਂ ਕਰਕੇ। ਤੇ ਦੂਜੀ ਗੱਲ, ਤੁਹਾਨੂੰ ਹੋਰ ਚੀਜ਼ ਦਿਖਾਉਣੇ ਹੈਗੇ। ਇਹਦੇ ਵਿੱਚ ਲੱਗੇ ਹੋਏ ਨੇ ਆ ਫੁਹਾਰੇ।
ਆਹ ਦੇਖੋ ਲੰਬੇ, ਤੇ ਉਹ ਅੰਬ ਸਾਹਮਣੇ ਅਚਾਰ ਵਾਲੇ ਨੇ, ਤੇ ਇੱਧਰ ਅੰਬ ਹੈਗੇ ਨੇਗੇ ਮਿੱਠੇ ਚੂਸਣ ਵਾਲੇ। ਆਹ ਦੇਖੋ ਚੂਸਣ ਵਾਲੇ ਅੰਬ ਆ ਗਏ। ਤੇ ਸਵੀਮਿੰਗ ਪੂਲ ਬਣਿਆ ਹੋਇਆ ਹੈ ਤੇ ਖੇਤ ਦੇ ਵਿੱਚ ਹੈ ਸਾਰਾ ਕੁਝ ਜਿੰਨਾ ਕੁਝ ਹੈਗਾ। ਤੇ ਹੈਗਾ ਸੁੱਖੀ ਪੰਜਾਬ ਪੈਦਾਵਾਰ ਵਾਲਾ। ਤੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੇ ਤੁਹਾਨੂੰ ਸੋਹਣੀਆਂ ਚੀਜ਼ਾਂ ਲੱਗੀਆਂ। ਤੇ ਅੱਗੇ ਹੋਰ ਬਲੌਗ ਦਿਖਾਵਾਂਗੇ ਸੋਹਣੇ ਤੋਂ ਸੋਹਣਾ ਜੀ। ਸਤਿ ਸ੍ਰੀ ਅਕਾਲ।